ਸਤਿ ਸ਼੍ਰੀ ਅਕਾਲ ਜੀ। ਅੱਜ ਆਪਾਂ ਪਹੁੰਚੇ ਹਾਂ ਸ਼ਹਿਰ ਮਲੇਰਕੋਟਲਾ ਦੇ ਪੰਡਿਤ ਫਰੈਗਨੈਂਸੀ ਪਾਰਲਰ ਤੇ, ਤੇ ਆਜੋ ਆਪਾਂ ਗੱਲ ਕਰਦੇ ਹਾਂ ਪੰਡਿਤ ਜੀ ਨਾਲ ਕਿੰਨੇ ਤਰ੍ਹਾਂ ਦਾ ਇਹਨਾਂ ਨੇ ਇੱਥੇ ਇਤਰ ਰੱਖਿਆ ਹੋਇਆ ਤੇ ਕਿਹੜੀ ਕਿਹੜੀ ਕੁਆਲਿਟੀ ਦਾ ਇਤਰ ਹੈ। ਸਤਿ ਸ਼੍ਰੀ ਅਕਾਲ ਜੀ।
ਸਤਿ ਸ਼੍ਰੀ ਅਕਾਲ ਵੀਰੇ।
ਹੋਰ ਠੀਕ ਠਾਕ ਹੋ ਜੀ?
ਵਧੀਆ, ਕਿਰਪਾ ਤੁਹਾਡੀ।
ਇਹ ਦਿਓ ਜਾਣਕਾਰੀ ਵੀਰ ਜੀ, ਜਿਹੜੀ ਤੁਸੀਂ ਇਹ ਰੱਖੇ ਹੋਏ ਇਤਰ ਇਹ ਕਿੱਥੋਂ ਆ ਲਿਆਂਦੇ ਹੋਏ ਆ, ਕਿਹੜੇ ਕਿਹੜੇ ਹੈ ਜੀ?
ਇਹ ਜਿਹੜੇ ਇਤਰ ਨੇ ਜੀ, ਊਦ ਐਂਡ ਇਤਰ ਦੁਬਈ ਤੋਂ ਇੰਪੋਰਟ ਹੁੰਦੇ ਨੇ ਜੀ।
ਹਾਂਜੀ ਜੀ। ਅੱਛਾ, ਜਿਹੜੇ ਦੁਬਈ ਦੇ ਸ਼ੇਖ ਲਾਉਂਦੇ ਆ ਜੀ।
ਤੇ ਹਾਂਜੀ, ਓਰੀਜਨਲ ਇਤਰ ਨੇ ਜੀ, ਯਾਨੀ ਜਿਹੜੀ ਸੇਖਾਂ ਚੋਂ ਖੁਸ਼ਬੂ ਆਉਂਦੀ ਹੁੰਦੀ ਆ, ਉਹ ਇੱਥੇ ਆਉਂਦੀ ਆ।
ਹਾਂਜੀ। ਅੱਛਾ ਜੀ।
ਦੇਖੋ, ਆਪਣੀ ਦੁਕਾਨ ਮਹਿਕਣ ਲੱਗੀ ਪਈ ਆ, ਕਾਹਦੇ ਕਰਕੇ?
ਹਾਂਜੀ ਹਾਂ, ਠੀਕ ਹੈ ਜੀ।
ਇਹ ਇਤਰਾਂ ਕਰਕੇ। ਠੀਕ ਹੈ, ਲੌਂਗ ਲਾਈਫ ਆ। ਤੇ ਤੁਸੀਂ ਵੱਡੇ ਵੱਡੇ ਬ੍ਰਾਂਡ ਨੇ ਜਿਹੜੇ ਮਹਿੰਗੇ ਨੇ, ਉਹ ਸਾਡੇ ਕੋਲ ਇੱਥੇ ਤੁਹਾਨੂੰ ਤਿੰਨ ਸੌ ਰੁਪਏ ਤੋਂ ਸਟਾਰਟਿੰਗ ਹੈ ਜੀ।
ਅੱਛਾ ਜੀ। ਅੱਛਾ ਜੀ, ਬ੍ਰਾਂਡ ਜਿਹੜੇ ਉਹ ਤਿੰਨ ਸੌ ਰੁਪਏ ਤੋਂ ਸਟਾਰਟਿੰਗ ਮਿਲਣਗੇ ਜੀ।
ਹਾਂਜੀ ਹਾਂ, ਜਿੱਦਾਂ ਵਰਸਾਚੇ ਹੋ ਗਿਆ ਜੀ, ਊਦ ਸਨਾਇਆ, Gucci Flora, Most Wanted, S P Rose, C K, Red Oud, White Oud, Creed Aventus, Misal Ajmal, Hugo Boss ਤੇ ਇਜਾਜੀ ਜਨਤਾ, ਜੰਨਤ ਜ਼ਹੂਰ, ਅੰਬਰ ਊਦ, ਅਸਾਦ ਲਥਾਫਾ, ਮਰਜ ਕਸ਼ਮੀਰੀ, ਊਦ ਰੋਜਸ।
ਅੱਛਾ ਜੀ।
ਕਿੰਨੇ ਕੁ ਨਾਂ ਲਈ ਜਾਵਾਂ, ਤੁਸੀਂ ਸੁਣਦੇ ਨੇ ਥੱਕ ਜਾਣਾ।
ਇਹ ਤੁਸੀਂ ਇੰਨੇ ਨਾਮ ਕਿਵੇਂ ਯਾਦ ਰੱਖੇ ਹੋ ਜੀ? ਮੈਂ ਤਾਂ ਦੇਖ ਕੇ।
ਮੈਂ ਯਾਦ ਦੇਖੋ ਸਾਹਮਣੇ ਪੜ੍ਹੀ ਜਾਂਦਾ ਜੀ, ਤੁਸੀਂ ਪੜ੍ਹ ਲਓ, ਦੇਖੋ ਪਰਚੀ ਤੇ ਲਿਖਿਆ ਆ ਡੈਨਾ, ਚੋਕੋ ਮਸਕ, ਯਾਰਾ ਲਥਾਫਾ, ਦਰਾਨ ਦੁਬਈ।
ਠੀਕ ਹੈ,
ਤੇ ਅੱਧੇ ਦਾ ਮੈਨੂੰ ਨਾਮ ਲੈਣੇ ਨਹੀਂ ਆਉਂਦੇ, ਠੀਕ ਹੈ ਨੀ।
ਚਲੋ।
ਬਰਬਰੀ ਦੁਬਈ, ਆਕਵਾ ਜੀਓ, ਅਸੀਲ ਅਰਬ, ਠੀਕ ਹੈ, ਵਾਈ ਐਸ ਐਲ ਪੈਰਿਸ, ਮਸਕ ਸਫੀ, ਜਿਹੜਾ ਪੂਰਾ ਟੌਪ ਤੇ ਵਿਕ ਰਿਹਾ ਇਸ ਟਾਈਮ।
ਅੱਛਾ ਜੀ।
ਠੀਕ ਹੈ, ਕਥੂਨ ਲਤਵਾ ਲਤਾਫਾ, ਲਵੈਂਡਰ, ਆਹ ਚੀਜ਼ ਕਹਿ ਰਹੇ ਮੈਂ ਤੁਹਾਨੂੰ, ਲਵੈਂਡਰ। ਇਹ ਅਸੀਂ ਮੈਂ ਇਕੱਠੀ ਪੰਜ ਲੀਟਰ ਦੀ ਪੀਪੀ ਮੰਗਾ ਲਈ ਬਾਈ।
ਲਵੈਂਡਰ, ਲਵੈਂਡਰ ਦੀ ਜੀ।
ਚੀਜ਼ ਦੇਖ ਫੇਰ ਕਹੀਂ, ਕਹਿੰਦਾ ਤੇ ਐਡਾ ਪੁੱਠਾ ਦੇਖੋ, ਇਹਨੂੰ ਰਫ ਕਰੋ ਫੇਰ ਕਹੀਂ, ਤੇਲ ਨਾ ਦੇਖ, ਤੇਲ ਦੀ ਧਾਰ ਦੇਖ ਵੀ ਕਿੱਧਰ ਨੂੰ ਜਾਂਦੀ ਆ।
ਓਹੋ, ਕਿਆ ਬਾਤ ਹੈ, ਇਹਦਾ ਬਹੁਤ ਜ਼ਿਆਦਾ ਖੁਸ਼ਬੂ ਆ ਰਹੀ ਹੈ ਇਹਨਾਂ 'ਚ।
ਲਵੈਂਡਰ, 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 ਉਹਦਾ ਨਾ ਹਾਰਡ ਨਾ ਲੋ, ਲਾਈਟ ਜੀ।
ਵਾਹ, ਬਹੁਤ ਸੋਹਣੀ, ਬਹੁਤ ਵਧੀਆ ਸਮੈਲ ਆ ਰਹੀ ਹੈ ਇਹਦੇ 'ਚ।
ਠੀਕ ਆ ਬਈ, ਸਮੈਲ ਨਹੀਂ ਹੈਗੀ ਵੀਰੇ, ਖੁਸ਼ਬੂ ਆ।
ਖੁਸ਼ਬੂ, ਖੁਸ਼ਬੂ ਬਹੁਤ ਸੋਹਣੀ ਖੁਸ਼ਬੂ।
ਹਾਂ, ਸਮੈਲ ਤਾਂ ਉਹ ਹੁੰਦੀ ਜਿਹੜੀ ਤੂੰ ਬਿਨਾਂ ਆਉਂਦੀ ਸੀ, ਹੁਣ ਖੁਸ਼ਬੂ ਆ ਰਹੀ ਆ।
ਹਾਂਜੀ, ਖੁਸ਼ਬੂ ਆ ਰਹੀ ਹੈ ਬਹੁਤ ਵਧੀਆ।
ਠੀਕ ਹੈ, ਇਸ ਤੋਂ ਬਿਨਾਂ ਆ ਗਿਆ ਲਾਸਟੋ, ਅਲਕੁਆਇਦ, ਡੀਓਰ ਜਾਸੂਰ, ਵਰਸਾਚੇ ਫਰੈਂਚ।
ਅੱਛਾ ਜੀ। ਜੀ ਪੰਡਿਤ ਜੀ, ਇੱਕ ਆਪਾਂ ਗੱਲ ਕੀਤੀ ਜਾਵੇ, ਜਿਹੜਾ ਤੁਸੀਂ ਰੇਟ ਕਿਹਾ ਤਿੰਨ ਸੌ ਰੁਪਏ ਦੇ ਵਿੱਚ ਕੀ ਕੁਆਂਟੀਟੀ 'ਚ ਮਿਲੇਗਾ ਤਿੰਨ ਸੌ ਰੁਪਏ ਦੇ ਵਿੱਚ?
ਹਾਂਜੀ, ਆਹ ਦੇਖੋ ਜੀ, ਤਿੰਨ ਸੌ ਰੁਪਏ ਦਾ ਤਿੰਨ ਐਮ ਐਲ ਦੀ ਸੀਸੀ ਤੁਹਾਨੂੰ ਭਰ ਕੇ ਦਿੱਤੀ ਜਾਣੀ ਹੈ ਜੀ।
ਇਹ ਜੀ ਤਿੰਨ।
ਹਾਂਜੀ, ਇਹ ਤੁਸੀਂ ਫ੍ਰੀ ਵੀ ਲੈ ਸਕਦੇ ਹੋ ਜੇ ਤੁਸੀਂ ਆਹ ਦੋ ਬੋਤਲਾਂ ਪਰਚੇਜ ਕਰਦੇ ਹੋ।
ਅੱਛਾ, ਫ੍ਰੀ ਕਿਵੇਂ ਜੀ?
ਸਾਡੇ ਕੋਲ ਛੇ ਐਮ ਐਲ ਦੀਆਂ ਬਾਰਾਂ ਸੌ ਰੁਪਏ ਦੀ ਹੈ, ਇੱਕ ਬੋਤਲ ਛੇ ਸੌ ਦੀ ਹੈ, ਦੋ ਬੋਤਲਾਂ ਬਾਰਾਂ ਸੌ ਦੀਆਂ ਨੇ।
ਅੱਛਾ, ਇਹਨਾਂ ਦੇ ਨਾਲ ਤੁਸੀਂ ਇਹਨੂੰ ਗਿਫਟ ਤੌਰ ਤੇ।
ਇਹ ਫ੍ਰੀ ਦੇ ਦਾਂਗੇ ਜੀ ਗਿਫਟ ਤੌਰ ਤੇ। ਮੈਂ ਰੱਖੜੀ ਤੱਕ ਆਫਰ ਹੈ, ਰੱਖੜੀ ਤੱਕ ਆਫਰ ਹੈ।
ਲਓ ਵੀ ਮਿੱਤਰੋ। ਅੱਛਾ ਜੀ,
ਵੈਸੇ ਤਿੰਨ ਸੌ ਦੀ ਜਿਹੜੀ ਇਹਨਾਂ ਨਾਲ ਫ੍ਰੀ ਦੇ ਦੇਣੀ ਅਸੀਂ।
ਠੀਕ ਹੈ ਜੀ।
ਹਾਂਜੀ,
ਲਓ ਵੀਰੋ, ਰਖੜੀ ਤੱਕ ਲਈ ਆਫਰ ਕੀਤੀ ਹੋਈ ਹੈ ਪੰਡਿਤ ਜੀ ਹੋਰਾਂ ਨੇ। ਕਹਿੰਦੇ ਕਿ ਜਿਹੜੀਆਂ ਇਹ ਦੋ ਬੋਤਲਾਂ ਨੇ, ਇਹ ਛੇ ਛੇ ਐਮ ਐਲ ਦੀਆਂ ਤੇ ਬਾਰਾਂ ਸੌ ਰੁਪਏ ਦੀਆਂ, ਬਾਰਾਂ ਸੌ ਰੁਪਏ ਦੀਆਂ ਦੋ ਨੇ, ਉਹਦੇ ਨਾਲ ਇਹ ਤਿੰਨ ਤਿੰਨ ਐਮ ਐਲ ਤਿੰਨ ਸੌ ਰੁਪਏ ਦੀ ਫ੍ਰੀ ਆ।
ਬਾਰਾਂ ਸੌ ਦੀ ਨਾਲ ਤਿੰਨ ਐਮ ਐਲ ਫ੍ਰੀ ਫ੍ਰੀ।
ਤਾਂ ਦੇਖਿਆ ਜਾਵੇ ਕਿ
ਤੇ ਨਾਲ ਹੀ ਜੇ ਬੰਦਾ ਬਾਰਾਂ ਐਮ ਐਲ ਦੀ ਬੋਤਲ ਖਰੀਦਦਾ ਫੈਂਸੀ ਸੋਹਣੀ ਜੀ, ਤੇ ਨਾਲ ਇੱਕ ਬਾਰਾਂ ਐਮ ਐਲ ਦੀ ਆਹ ਸੋਹਣੀ ਜੀ, ਤੇ ਨਾਲ ਉਹਨੂੰ ਛੇ ਐਮ ਐਲ ਫ੍ਰੀ, ਸੋਹਣਾ ਹੀ ਸੋਹਣਾ।
ਤੁਸੀਂ ਤਾਂ ਜੀ ਮੈਂ ਨਾ ਫਿਰ ਪੰਡਿਤ ਜੀ, ਕਿਤੇ ਬੰਦ ਤਾਂ ਨਹੀਂ ਕਰਨ ਦੀ ਵਿਚਾਰ ਹੈਗਾ ਤੁਹਾਡਾ ਜੀ?
ਨਹੀਂ ਨਹੀਂ, ਬੰਦ ਨਹੀਂ ਵੀਰੇ, ਨਾਮ ਕਮਾ ਰਹੇ ਆ, ਪੈਸਾ ਨਹੀਂ ਕਮਾਉਣਾ।
ਹਾਂਜੀ। ਅੱਛਾ ਜੀ। ਨਹੀਂ, ਮੈਂ ਕਿਹਾ ਕਾਫੀ ਗਿਫਟ ਜੇ ਲਾ ਰਹੇ ਹੋ ਨਾ ਕਿ ਜਿਵੇਂ ਤੁਸੀਂ।
ਬਾਈ ਜੀ, ਮੈਂ ਹਰ ਇੱਕ ਸ਼ਹਿਰ ਦੇ ਵਿੱਚ ਬ੍ਰਾਂਚ ਖੋਲ੍ਹਣ ਜਾ ਰਿਹਾ। ਜੇ ਕੋਈ ਬੰਦਾ ਮੇਰੇ ਨਾਲ ਰਲ ਕੇ ਕੰਮ ਕਰਨਾ ਚਾਹੁੰਦਾ, ਕੋਈ ਇਨਵੈਸਟਮੈਂਟ ਕਰਨਾ ਚਾਹੁੰਦਾ, ਮੇਰੇ ਨਾਲ ਕੰਟੈਕਟ ਕਰੇ, ਆਪਣੀ ਮੇਰੀ ਫਰੈਂਚਾਈਜ਼ ਦਿੰਦੇ ਹਾਂ ਅਸੀਂ ਆਪਣੀ ਬ੍ਰਾਂਚ।
ਠੀਕ ਹੈ ਜੀ।
ਠੀਕ ਹੈ, ਪੰਡਿਤ ਫਰੈਗਨੈਂਸ ਪਾਰਲਰ ਹਰ ਸ਼ਹਿਰ ਦੇ ਵਿੱਚ ਤੁਹਾਨੂੰ ਮਿਲੇਗਾ।
ਲਓ ਜੀ ਮੇਰਾ ਵੀਰ, ਜੇ ਕੋਈ ਕੰਮ ਵੀ ਕਰਨਾ ਚਾਹੁੰਦਾ ਤਾਂ ਨੰਬਰ ਤੇ ਕਾਲ ਕਰ ਲਿਓ, ਨੰਬਰ ਸਕਰੀਨ ਤੇ ਵੀ ਚੱਲ ਰਿਹਾ। ਬਾਕੀ ਗਿਫਟਾਂ ਦੀ ਗੱਲ ਤੁਹਾਨੂੰ ਦੱਸ ਰਹੇ ਹਾਂ ਕਿ ਜਿਹੜੇ ਕਹਿੰਦੇ ਕਿ ਨਾਲ ਪੰਡਿਤ ਜੀ ਕਹਿ ਰਹੇ ਕਿ ਜਿਹੜੀ ਇਹ ਬਾਰਾਂ ਐਮ ਐਲ ਦੀਆਂ ਨਾਲ ਤੁਹਾਨੂੰ ਇੱਕ ਛੇ ਐਮ ਐਲ ਫ੍ਰੀ ਮਿਲਣਾ। ਫ੍ਰੀ ਕਿੰਨੇ ਦਾ ਮਿਲਣਾ? ਛੇ ਸੌ ਰੁਪਏ ਦਾ। ਉਹ ਤੁਸੀਂ ਅੱਗੇ ਆਪਾਂ ਹੋਰ ਇੱਕ ਹੋਰ ਦੱਸੋ ਪੰਡਿਤ ਜੀ, ਇੱਕ ਤੁਸੀਂ ਹੋਰ ਵੀ ਗੱਲ ਕਰ ਰਹੇ ਸੀ ਪਹਿਲਾਂ।
ਇੱਕ ਗੱਡੀ ਦੇ ਵਿੱਚ ਲੱਗਦਾ ਜੀ ਇਤਰ, ਟੰਗਦਾ ਨਾ ਮੂਹਰੇ, ਇਹਦੀ ਲੱਕੜ ਸਾਰਾ ਇਤਰ ਸੋਕ ਲਾਂਦੀ ਹੈ, ਇਹਦੇ ਵਿੱਚ ਪਾਇਆ ਜਾਂਦਾ, ਸਿਖਰ ਸੋਕਦੀ ਆ ਤੇ ਤੁਹਾਨੂੰ ਲਫਟਾਂ ਆਉਣ, ਹਾਂਜੀ, ਘਬਰਾਹਟ ਆਉਣੀ, ਲਫਟਾਂ ਆਉਣਗੀਆਂ ਤੁਹਾਡੀ ਗੱਡੀ ਦੇ ਵਿੱਚੋਂ।
ਅੱਛਾ ਜੀ। ਇਹਦਾ ਇਹ ਜਿਨ੍ਹਾਂ ਨੂੰ ਘਬਰਾਹਟ ਵਗੈਰਾ ਹੁੰਦੀ ਉਹਦੇ ਵਾਸਤੇ ਜੀ? ਅੱਛਾ ਜੀ।
ਤੇ ਇਹਦੇ ਵਿੱਚ ਜਿਹੜਾ ਮਰਜ਼ੀ ਤੁਸੀਂ ਇਤਰ ਸਾਤੋਂ ਪਵਾ ਕੇ ਲੈ ਜਾਓ ਸਾਰੇ ਸੀਸੀ ਦੇ ਵਿੱਚ।
ਅੱਛਾ, ਇਹਦੇ 'ਚ ਆਪਾਂ ਆਪਦੀ ਪਸੰਦ ਟਾਈਪ ਜਿਹੜਾ ਮਰਜ਼ੀ ਪਵਾ ਸਕਦੇ ਹਾਂ।
ਹਾਂਜੀ, ਤੁਹਾਡੀ ਗੱਡੀ ਲਫ ਲਫਟ ਆਊ, ਲਫਟ।
ਤੇ ਇਹ ਕਿੰਨੇ ਦੀ ਆਏਗੀ ਜੀ ਆਪਣਾ?
ਛੇ ਸੌ ਰੁਪਏ ਸਰ।
ਛੇ ਸੌ ਰੁਪਏ ਦੇ ਵਿੱਚ। ਇਹ 'ਚ ਕਿੰਨੇ ਐਮ ਐਲ ਪਏਗਾ ਅੰਦਾਜ਼ਾ?
ਇਹ ਅੰਦਾਜ਼ਾ ਹੀ ਹੁੰਦਾ, ਦਸ ਐਮ ਐਲ, ਪੰਜ ਐਮ ਐਲ ਜੋ ਵੀ ਹੁੰਦਾ, ਸੀਸੀ ਦੇ ਹਿਸਾਬ ਨਾਲ ਹੁੰਦਾ।
ਨਹੀਂ, ਠੀਕ ਹੈ, ਚਲੋ
ਛੇ ਸੌ ਰੁਪਏ ਦਾ ਤੁਹਾਨੂੰ ਗੱਡੀ ਦਾ ਮਿਲ ਜਾਂਦਾ।
ਠੀਕ ਹੈ ਜੀ। ਇੱਕ ਨਾ ਜੀ ਮੈਂ ਦੇਖ ਰਿਹਾ ਸੀ ਪਿੱਛੇ, ਮੈਨੂੰ ਲੱਗਦਾ ਕਿ ਉਹ ਗਿਫਟ ਵਾਲੇ ਬੜੇ ਸੋਹਣੇ ਸੋਹਣੇ ਰੱਖੇ ਹੋਏ ਆ ਜੀ ਉਹ।
ਇਹ ਤੁਸੀਂ ਕਿਵੇਂ ਹੈਪੀ ਬਰਥਡੇ ਹੁੰਦਾ ਕਿ ਕਿਸੇ ਨੂੰ ਗਿਫਟ ਦੇਣੀ ਆ, ਫੈਂਸੀ ਸੀਸੀ ਨੇ ਸਾਰੀਆਂ ਸਰ।
ਹਾਂ, ਮੈਂ ਉਹੀ ਦੇਖ ਰਿਹਾ ਸੀ ਕਿ ਪਿੱਛੇ। ਠੀਕ ਹੈ, ਮੈਂ ਕਹਿੰਦਾ ਮਾੜਾ ਦਿਖਾ ਦਿਓ ਨੇੜੇ ਹੋ ਕੇ ਜੀ।
ਠੀਕ ਹੈ, ਬਾਰਾਂ ਐਮ ਐਲ ਦੀ ਸੀਸੀ ਹੁੰਦੀ ਹੈ। ਦੇਖੋ, ਆਹ ਦੇਖੋ ਕਿੰਨੀ ਸੋਹਣੀ ਬੋਤਲ ਆ, ਮੈਟਲ ਦੇ ਵਿੱਚ ਆ, ਗੋਲਡਨ ਕਲਰ ਇਹਦੇ ਵਿੱਚ।
ਠੀਕ ਹੈ ਜੀ।
ਤੁਸੀਂ ਇਹਨੂੰ ਖੋਲੋ ਤੇ ਆਪਣਾ ਇਤਰ ਲਗਾਓ, ਸਲਾਈ ਇਹਦੇ ਵਿੱਚ ਇਤਰ ਪਾ ਕੇ ਦੇਵਾਂਗੇ ਸਰ।
ਉਹ ਅੱਛਾ, ਸਿਲਾਈ ਵਾਲਾ ਜੀ ਇਹ ਤਾਂ। ਵਾਹ, ਠੀਕ ਹੈ ਜੀ।
ਠੀਕ ਹੈ, ਦੁਬਈ ਦੀਆਂ ਆਈਟਮਾਂ ਨੇ ਸਰ ਸਾਰੀਆਂ ਇੰਪੋਰਟ।
ਠੀਕ ਹੈ, ਇਹ ਯਾਨੀ ਕਿ ਸਾਰਾ ਇੰਪੋਰਟ ਕੀਤਾ ਹੋਇਆ ਜੀ,
ਆਹ ਦੇਖੋ ਕਿੰਨਾ ਸੋਹਣਾ, ਦੇਖੋ ਕਿੰਨਾ ਸੋਹਣਾ।
ਡਾਇਮੰਡ ਦੇ ਵਿੱਚ ਹੈ ਜੀ। ਇਹ ਤਾਂ ਜਿਵੇਂ ਕਿਸੇ ਨੂੰ ਬਰਥਡੇ ਵਗੈਰਾ ਤੇ ਗਿਫਟ ਵੀ ਦੇਣਾ ਹੋਵੇ ਉਹ ਵੀ ਦਿੱਤਾ ਜਾ ਸਕਦਾ।
ਠੀਕ ਹੈ, ਇੱਕ ਹੋਰ ਆਹ ਦੇਖੋ, ਆਹ ਦੇਖੋ, ਜਿਵੇਂ ਨੌ ਪਾਲਸ ਹੁੰਦੀ ਹੈ ਲੇਡੀ ਦੇ ਨੌ ਪਾਲਸ, ਇਹ 'ਚ ਵੀ ਇਤਰ ਪੈਂਦਾ ਸਰ।
ਹਾਂਜੀ, ਇਹਦੇ 'ਚ ਵੀ ਇਤਰ ਪੈਂਦਾ ਜੀ।
ਦੇਖੋ
ਕੁਆਲਿਟੀ ਤਾਂ ਜੀ ਇੱਕ ਨੰਬਰ ਰੱਖੀ ਬੈਠੇ ਪੰਡਿਤ ਜੀ।
ਸਰ ਜੀ, ਕੁਆਲਿਟੀ ਕਰਕੇ ਪੰਡਤ ਨੇ ਨਾਂ ਬਣਾਇਆ ਜੀ। ਜੇ ਕੁਆਲਿਟੀ ਵੇ ਰਿਆਂ, ਦੇਖੋ ਬੋਟਲ, ਦੇਖੋ ਬੋਟਲ ਸੋਹਣੀ ਐ ਨਾ, ਨਹੀਂ ਹੈਗਾ ਡਾਇਮੰਡ ਵਾਲਾ ਕੋਈ ਬਾਕੀ ਚੀਜ਼
ਹਾਂਜੀ, ਸਹੀ ਗੱਲ ਹੈ, ਬੋਟਲਾਂ ਦੇ ਵੀ ਸਿਰੇ ਹੀ ਕੀਤਾ ਪਿਆ ਜੀ। ਇੱਦਾਂ ਦੀਆਂ ਮੈਨੂੰ ਲੱਗਦਾ ਕਿਤੇ ਹੋਣੀਆਂ ਵੀ ਨਹੀਂ ਜੀ, ਕਿਸੇ ਹੋਰ ਇਤਰ ਤੇ ਵੀ ਨਹੀਂ ਹੋਣੀਆਂ ਜੀ, ਹੈ ਨਾ ਜੀ?
ਕਿਸ ਪਤਾ ਕਰ ਲਓ ਜੀ। ਆਪਾਂ ਇਹ ਨਹੀਂ ਕਹਿੰਦੇ ਮਿਲ ਵੀ ਸਕਦੀ ਹੈ, ਪਰ ਮੈਂ ਇਹ ਨਹੀਂ ਕਹਿੰਦਾ ਵੀ ਹੋਣੀ ਆ ਨਹੀਂ, ਮੇਰੇ ਕੋਲ ਹੈਗੀ ਆ। ਠੀਕ ਹੈ, ਇਹ ਚੀਜ਼ ਆ।
ਠੀਕ ਹੈ ਜੀ।
ਤੇ ਬਾਕੀ ਕੂਲ ਵਾਟਰ ਦਾ ਇਤਰ ਲਾਇਆ ਕਰੋ ਜੇ ਤੁਸੀਂ ਪੈਸੇ ਪੂਸੇ ਕਮਾਉਣੇ ਨੇ ਚਾਰ, ਵਧੀਆ ਕੰਮ ਕਾਰ ਚਲਾਉਣਾ।
ਅੱਛਾ ਜੀ।
ਕੂਲ ਵਾਟਰ ਤੁਹਾਡਾ ਗੁੱਸਾ ਚੜ੍ਹਦਾ ਤੁਹਾਨੂੰ ਵੱਧ ਬੀਪੀ ਹੁੰਦਾ।
ਇੱਕ ਇਹ ਤਾਂ ਮੈਂ ਦੇਖ ਰਿਹਾ ਸਾਹਮਣੇ, ਇਹ ਤਾਂ ਮੈਨੂੰ ਲੱਗਦਾ ਦੁਬਈ ਵਾਲਾ ਸਿਸਟਮ ਹੀ ਪਿਆ ਜੀ ਤੁਹਾਡੇ ਕੋਲ।
ਇਹ ਦਵਾਈ ਸਾਰੇ ਦਵਾਈ ਵਾਲੇ ਜੀ।
ਹਾਂਜੀ, ਆਹ ਤਾਂ।
ਇਹਦੇ ਉੱਤੇ ਸਰ ਕੋਲਾ ਪੈ ਜਾਂਦਾ, ਕੋਲੇ ਦੇ ਉੱਪਰ ਪੈ ਜਾਂਦਾ ਬਖੂਰ।
ਅੱਛਾ, ਉਹ ਆਪਣਾ ਜਿਹੜਾ ਚੱਲਦਾ ਲਾਈਟ ਤੇ ਚੱਲਦਾ ਜੀ?
ਨਹੀਂ ਨਹੀਂ, ਬਸ ਇਹਦੇ ਕੋਲਾ ਰੱਖ ਦਿਓ ਸਰ ਆਹ ਚੀਜ਼ ਤੇ।
ਹਾਂ। ਅੱਛਾ, ਕੋਲਾ।
ਫੈਂਸੀ ਆਈਟਮ ਤੁਹਾਡੇ ਘਰ ਪਈ ਸੋਹਣੀ ਲੱਗੇਗੀ ਨਾ, ਇਹ ਤੇ ਕੋਲਾ ਰੱਖ ਕੇ ਉੱਪਰ ਬਖੂਰ ਪਾ ਦਿਓ, ਤੁਹਾਡਾ ਸਾਰਾ ਘਰ ਮਹਿਕਣ ਲੱਗ ਜਾਊਗਾ ਵੀਰੇ।
ਇੱਕ ਇਹ ਕੀ ਆਈਟਮ ਹੈ ਪੰਡਿਤ ਜੀ? ਆਹ ਧੂੰਆਂ ਜਿਹਾ ਕੱਢੀ ਜਾਂਦੀ ਪਈ ਹੈ ਜੀ, ਮੈਂ ਦੇਖ।
ਇਹ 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 ਫਰੈਗਨੈਂਸ ਹੀ ਆ, ਦੇਖੋ ਫਰੈਗਨੈਂਸ ਛੱਡ ਰਿਹਾ ਹੈ। ਇਹ 'ਚ ਇਤਰ ਪਿਆ ਹੋਇਆ ਜੀ। ਇਹ ਤੁਹਾਡੇ ਘਰ ਸਾਰਾ ਰੂਮ, ਆਫਿਸ ਰੂਮ ਦੇ ਵਿੱਚ ਤੁਸੀਂ ਲਗਾ ਸਕਦੇ ਹੋ।
ਅੱਛਾ ਜੀ। ਇਹ ਤਾਂ ਫਿਰ ਬਹੁਤ ਜ਼ਿਆਦਾ ਮਹਿੰਗਾ ਹੋਣਾ ਜੀ, ਕਿਉਂਕਿ ਇਤਰ ਹੀ ਬਹੁਤ ਵੱਡਾ ਪਿਆ ਪੈਂਦਾ।
ਮਹਿੰਗਾ ਕੁਛ ਨਹੀਂ ਬਾਈ ਜੀ, ਜਾਂ ਤੁਹਾਡਾ ਘਰ ਆਫਿਸ ਮਹਿਕਣ ਲਾਤਾ, ਤੁਹਾਨੂੰ ਚਾਰ ਪੈਸੇ ਵਧੀਆ ਬਣਨ ਲੱਗੇ, ਕੰਮ ਚੱਲ ਪਿਆ, ਫਿਰ ਮਹਿੰਗਾ ਕੀ ਰਹਿ ਗਿਆ
ਨਹੀਂ, ਫਿਰ ਫਿਰ ਵੀ ਦੇਖਿਆ ਜਾਵੇ ਇਤਰ ਇਹਦੇ 'ਚ ਮੇਰੇ ਹਿਸਾਬ ਨਾਲ ਇੱਕ ਲੀਟਰ ਦੇ ਆਸ-ਪਾਸ ਪਿਆ।
ਬਾਈ ਜੀ? ਪਾਣੀ ਪਾਉਣਾ ਲੀਟਰ ਇਤਰ ਤਾਂ ਦੋ ਚਾਰ ਤੋਂ ਹੀ ਪਾਉਣੇ ਨੇ।
ਪਾਣੀ ਦੇ ਵਿੱਚ ਦੋ ਚਾਰ ਤੁਮਕੇ ਇਤਰ ਦੇ ਪਾ ਕੇ ਤੇ ਲਾਉਣਾ ਜੀ?
ਹਾਂਜੀ ਸਰ, ਠੀਕ ਹੈ ਜੀ। ਇਸ ਤੋਂ ਇਲਾਵਾ ਤੁਸੀਂ ਆਪਣੇ ਘਰ ਦੇ ਵਿੱਚ ਆ ਵੀ ਲਾ ਰਹੇ ਹੋ, ਆ ਵੀ ਲਾ ਸਕਦੇ ਹੋ ਘਰ ਦੇ ਵਿੱਚ, ਮਹਿਕਣ ਲੱਗ ਜਾਏਗਾ ਤੁਹਾਡਾ ਘਰ।
ਤਾਂ ਜੀ ਪੰਡਿਤ ਜੀ, ਕਿੱਥੋਂ ਤੁਸੀਂ ਇਹ ਸੱਪ ਕੱਢ ਕੇ ਲਿਆਉਂਦੇ ਹੋ ਜੀ?
ਇਹਦੇ ਉੱਤੇ ਬਖੂਰ ਰੱਖਿਆ ਜਾਂਦਾ, ਆਹ ਲੈਂਪ ਦਾ ਲੈਂਪ, ਜਾਂ ਤੁਸੀਂ ਬਖੂਰ ਚਲਾਉਣਾ ਇਹਨੂੰ ਦੱਬ ਦੇ ਨਾਲ ਹੀਟ ਆਏਗੀ ਉੱਪਰੋਂ ਬਖੂਰ ਆ।
ਠੀਕ ਹੈ ਜੀ।
ਦੇਖੋ, ਆਹ ਚੀਜ਼ ਤੁਸੀਂ ਇਹਦੇ ਉੱਪਰ ਰੱਖ ਦੇਣੀ ਹੈ, ਠੀਕ ਹੈ। ਬੱਲੇ ਬੱਲੇ ਸਾਰੀ, ਦੇਖਿਓ ਬੱਲੇ ਬੱਲੇ ਹੁੰਦੀ ਆ।
ਓਕੇ ਜੀ ਪੰਡਿਤ ਜੀ, ਸਿਰਾ ਹੀ ਕਰਾਇਆ ਪਿਆ ਜੀ ਤੁਸੀਂ ਤਾਂ।
ਤੁਹਾਨੂੰ ਅਸੀਂ ਬਖੂਰ ਦੇਵਾਂਗੇ।
ਇਹ ਤਾਂ ਦੁਬਈ ਵਾਲੇ ਸ਼ੇਖ ਮਤਲਬ।
ਦੇਖੋ ਸਰ, ਆਉਂਦੀ ਲਫਟ
ਹਾਂਜੀ, ਬਹੁਤ ਸਿਰਾ ਜੀ। ਮੈਨੂੰ ਐਂ ਲੱਗਦਾ ਦੁਬਈ ਵਾਲੇ ਸ਼ੇਖ ਇੱਥੇ ਕਿਤੇ ਮਲੇਰਕੋਟਲਾ 'ਚ ਆਪਣੇ ਨਾਲ ਲੱਗ ਜਾਣ ਜੀ।
ਆਉਣਗੇ ਜੀ, ਦੁਬਈ ਵਾਲੇ ਸ਼ੇਖ ਸਭ ਆਉਣਗੇ ਇੱਥੇ, ਤੁਸੀਂ ਦੇਖੀ ਜਾਇਓ। ਟਾਈਮ ਹੁੰਦਾ ਹਰ ਇੱਕ ਚੀਜ਼ ਦਾ। ਆਹ ਚੀਜ਼ ਦੇਖੋ ਤੁਸੀਂ ਕਿੰਨੀ ਘੈਂਟ ਆ ਸਰ, ਠੀਕ ਹੈ।
ਹਾਂਜੀ, ਤੇ ਜੇ ਮੰਨ ਕੇ ਚਲੋ ਕਿਸੇ ਵੀਰ ਭਰਾ ਨੇ ਆਪਣਾ ਆ ਕੇ ਲੈਣਾ ਹੋਵੇ ਜਾਂ ਆਨਲਾਈਨ ਮੰਗਾਉਣਾ, ਉਹਦੀ ਸੁਵਿਧਾ?
ਆਨਲਾਈਨ ਵਾਲਾ ਤਾਂ ਕੰਮ ਹੀ ਛੱਡੋ, ਮੈਂ ਤਾਂ ਸਿੱਧੀ ਗੱਲ ਹੈ, ਆਨਲਾਈਨ ਮੈਂ ਕੱਲ੍ਹ ਨੂੰ ਕਿਸੇ ਨੂੰ ਭੇਜਦਾ, ਠੀਕ ਹੈ, ਅਗਲੇ ਦੇ ਪਸੰਦ ਨਾ ਆਵੇ, ਅਗਲਾ ਕੋਈ ਪੰਡਤ ਨੇ ਬੇਕਾਰ ਫਰੈਗਨੈਂਸ।
ਅੱਛਾ ਜੀ,
ਇੱਕ ਵਾਰ ਲੈ ਜਾਓ, ਉਸ ਤੋਂ ਬਾਅਦ ਡਿਮਾਂਡ ਕਰੋ ਵੀ ਆਹ ਫਰੈਗਨੈਂਸ ਲੈ ਕੇ ਪਏ ਪੇ ਤੇ ਫਿਰ ਭੇਜ ਦਾਂਗੇ। ਇੱਕ ਵਾਰ ਵੇਟ ਕਰੋ, ਚਾਹ ਪੀ ਕੇ ਜਾਓ, ਊਦ ਚਾਹੇ ਨਾ ਲੈ ਕੇ ਜਾਓ, ਲਗਾ ਕੇ ਵਗ ਜਾਓ।
ਠੀਕ ਹੈ ਜੀ, ਠੀਕ ਹੈ ਜੀ।
ਜੇ ਤੁਹਾਡੇ ਤੋਂ ਕਿਸੇ ਨੇ ਪੁੱਛ ਲਿਆ ਕੀ ਲੱਗਿਆ, ਲੈ ਜਿਓ, ਆਰਡਰ ਕਰ ਦਿਓ ਵੀ ਆਹ ਭਾਈ ਲਾ ਕੇ ਗਿਆ ਸੀ, ਨਹੀਂ ਲੋੜ ਹੀ ਨਹੀਂ।
ਇਹ ਆਪਣੀ ਲੋਕੇਸ਼ਨ ਕੀ ਹੈ ਜਿੱਥੇ ਆਉਣਾ ਹੋਵੇਗਾ ਜੀ? ਆਪਣੇ ਦਰਸ਼ਕਾਂ ਨੂੰ ਦੱਸ ਦਈਏ ਜੀ, ਕਈ ਵਾਰੀ ਉਹ ਉਲਝਣ ਨਾ।
ਲੋਕੇਸ਼ਨ ਸਰ ਸਾਡੀ ਪੰਡਤ ਪੰਡਤ ਲੋਟਰੀ, ਮਲੇਰਕੋਟਲਾ, ਰਾਜੇ ਦਾ ਬਾਗ
ਅੱਛਾ ਜੀ, ਪੰਡਤ ਲੋਟਰੀ ਮਲੇਰਕੋਟਲਾ, ਰਾਜੇ ਦਾ ਬਾਗ, ਨੇੜੇ ਸ਼ਿਵਾਨ ਹਸਪੀਟਲ।
ਨੇੜੇ। ਨਾ ਨਾ ਨਾ, ਖੇੜੀ ਬ੍ਰਦਰ ਬੂਟ ਹਾਊਸ ਤੇ ਅੰਬਾਲਾ ਅੱਖਾਂ ਦਾ ਹਸਪੀਟਲ ਤੇ ਨੇੜੇ ਪੰਡਤ ਲਾਟਰੀ, ਇਹ ਪੰਡਤ ਲਾਟਰੀ ਸੱਤ ਥੱਲੇ।
ਹਾਂਜੀ, ਖੇੜੀ ਬ੍ਰਦਰ, ਹਾਂ, ਨੇੜੇ ਪੰਡਤ ਲਾਟਰੀ। ਇਹ ਕੋਈ ਇੱਕ ਮੈਂ ਨਾ ਜੀ ਤੁਹਾਡਾ ਨਾਲ ਹੀ ਦੀਵਾਰ ਦੇ ਨਾਲ ਹੀ ਤੁਸੀਂ ਪੰਡਤ ਦਾ ਲਾਟਰੀ ਦਾ ਕੰਮ ਹੈ ਜੀ ਆਪਣਾ।
ਲਾਟਰੀ ਦਾ ਕੰਮ ਵੀ, ਫਰੈਗਨੈਂਸ ਦਾ ਵੀ, ਤੇ ਹਰ ਇੱਕ ਸ਼ਹਿਰ ਦੇ ਵਿੱਚ ਅਸੀਂ
ਹਾਂ, ਫਰੈਗਨੈਂਸ। ਤੇ ਜੀ ਕੋਈ ਕਈ ਵਾਰੀ ਕੋਈ ਸੱਜਣ ਮਿੱਤਰ ਆਪਣਾ ਕੀ ਟਿਕਟਾਂ ਪਾਉਣ ਆਉਂਦਾ, ਉਹਨਾਂ ਵਾਸਤੇ ਵੀ ਕੋਈ ਆਫਰ ਹੈ ਜੀ ਆਪਣੀ?
ਵੀਰੇ ਮੈਂ ਤਾਂ ਕਹਿਣਾ ਵੀ ਤੁਸੀਂ ਟਿਕਟ ਤਾਂ ਪਾਉਣੀ ਪਾਉਣੀ ਹੈ, ਨਾਲ ਇੱਕ ਤਿੰਨ ਸੌ ਦੀ ਆ ਵੀ ਲੈ ਜਾ ਕਰੋ, ਕਰੋੜਪਤੀ ਬਣ ਜਾਓਗੇ।
ਅੱਛਾ ਜੀ, ਲਓ ਬਈ ਨੰਬਰ ਸਕਰੀਨ ਤੇ ਆ, ਬਾਕੀ ਸਾਰੀ ਡਿਟੇਲ ਪੰਡਿਤ ਜੀ ਹੋਰਾਂ ਨੇ ਦੱਸ ਚੁੱਕੀ ਹੈ, ਨੰਬਰ ਤੇ ਕਾਲ ਕਰ।
ਸ਼ੁੱਕਰ ਸਟਰੋਂਗ ਹੁੰਦਾ ਨਾ। ਜੇਕਰ ਕੋਈ ਕੰਮ ਕਰਨਾ ਚਾਹੁੰਦਾ ਆਪਣੇ ਸ਼ਹਿਰ ਦੇ ਵਿੱਚ ਸਾਡੀ ਬ੍ਰਾਂਚ ਖੋਲ੍ਹਣਾ ਚਾਹੁੰਦਾ, ਉਹ ਵੀ ਸਾਡੇ ਨਾਲ ਸੰਪਰਕ ਕਰ ਸਕਦਾ।
ਹਾਂਜੀ, ਉਹ ਵੀ ਸੰਪਰਕ ਕਰ ਸਕਦਾ। ਬਾਕੀ ਜੇ ਕੋਈ ਮੇਰਾ ਵੀਰ ਇਤਰ ਲੈਣਾ ਚਾਹੁੰਦਾ ਤਾਂ ਆ ਕੇ ਤੁਹਾਨੂੰ ਐਡਰੈਸ ਦੱਸ ਚੁੱਕੇ, ਇੱਥੇ ਆ ਕੇ ਆਪਦਾ ਮਨਪਸੰਦ ਇਤਰ ਵੀ ਲਿਜਾ ਸਕਦਾ।
ਜੀ
ਸਤਿ ਸ਼੍ਰੀ ਅਕਾਲ ਜੀ, ਧੰਨਵਾਦ।
ਨਮਸਕਾਰ, ਓਕੇ।